ਸਾਬਕਾ ਪੁਲਿਸ ਅਧਿਕਾਰੀ ਰਾਜਜੀਤ ਸਿੰਘ ਦੇ ਬਾਰੇ 'ਚ ਹੁਣ ਵੱਡੀ ਅਪਡੇਟ ਸਾਹਮਣੇ ਆਉਂਦੀ ਨਜ਼ਰ ਆ ਰਹੀ ਹੈ। ਨਵੇਂ ਸਿਰੇ ਤੋਂ ਲੁੱਕਆਊਟ ਸਰਕੂਲਰ ਜਾਰੀ ਕਰ ਦਿੱਤਾ ਗਿਆ ਹੈ। ਇੱਕ ਨਵੇਂ ਸਿਰੇ ਤੋਂ ਲੁੱਕਆਊਟ ਸਰਕੂਲਰ ਜਾਰੀ ਹੋਇਆ। ਲੰਘੇ ਸਾਲ ਅਕਤੂਬਰ ਮਹੀਨੇ ਫਰਾਰ ਹੋ ਗਿਆ ਸੀ ਰਾਜਜੀਤ, ਜਿਸ ਤੋਂ ਬਾਅਦ ਉਸ ਨੂੰ ਭਗੌੜਾ ਐਲਾਨਿਆ ਗਿਆ ਤੇ ਉਸ ਤੋਂ ਬਾਅਦ ਹੁਣ ਉਸ ਦੀ ਜਾਇਦਾਦ ਕੁਰਕ ਕਰਨ ਦੀ ਗੱਲ ਲੰਘੇ ਹਫ਼ਤੇ ਸਾਹਮਣੇ ਆ ਰਹੀ ਸੀ। ਉਸ ਦੀ ਜਾਇਦਾਦ, ਜਿਸ ਨੂੰ ਉਹ ਨਿੱਜੀ ਜਾਇਦਾਦ, ਜੱਦੀ ਜਾਇਦਾਦ ਕਹਿੰਦਾ ਪਿਆ ਸੀ, ਇਸ ਜਾਇਦਾਦ ਨੂੰ ਕੁਰਕ ਕਰਨ ਦਾ ਪ੍ਰੋਗਰਾਮ ਸ਼ੁਰੂ ਕਰ ਲਿਆ ਜਾਂਦਾ ਆ। ਉਹ ਦੂਜੇ ਪਾਸੇ ਇਹ ਵੀ ਹੁਣ ਗੱਲਾਂ ਸਾਹਮਣੇ ਆ ਰਹੀਆਂ ਹੈ ਕਿ ਰਾਜਜੀਤ ਹੋ ਸਕਦਾ ਆ ਕਿ ਵਿਦੇਸ਼ ਫਰਾਰ ਹੋ ਚੁੱਕਿਆ ਆ, ਉਹ ਵਿਦੇਸ਼ ਭੱਜ ਚੁੱਕਿਆ ਆ, ਆਪਣੀ ਜਾਨ ਬਚਾਉਣ ਵਾਸਤੇ ਵਿਦੇਸ਼ ਚਲਾ ਗਿਆ। ਰਾਜਜੀਤ ਮਾਮਲੇ ਨੂੰ ਲੈ ਕੇ ਇਹ ਵਿਵਾਦ ਉਦੋਂ ਖੜਾ ਹੋਇਆ ਸੀ ਜਦੋਂ ਤਿੰਨ ਸੀਲਬੰਦ ਰਿਪੋਰਟਾਂ ਖੁੱਲੀਆਂ ਸੀ ਤੇ ਉਸ ਦੇ ਵਿੱਚੋਂ ਰਾਜਜੀਤ ਦਾ ਨਾਮ ਸਾਹਮਣੇ ਆਇਆ ਸੀ। ਡਰੱਗ ਰਿਪੋਰਟਾਂ ਦੇ ਖੁੱਲਣ ਤੋਂ ਬਾਅਦ ਵਿਵਾਦ ਭੜਕਿਆ ਸੀ। ਨਾ ਸਿਰਫ ਰਾਜਜੀਤ ਬਲਕਿ ਜੇਲ੍ਹ ਬੰਦ ਸਾਬਕਾ ਇੰਸਪੈਕਟਰ ਇੰਦਰਜੀਤ ਦਾ ਨਾਮ ਵੀ ਇਸ ਦੇ ਵਿੱਚ ਸਾਹਮਣੇ ਆਉਂਦਾ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ ਰਾਜਜੀਤ ਫਿਲਹਾਲ ਭਗੌੜਾ ਆ ਤੇ ਉਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਅਜੇ ਤੱਕ ਵਿਜੀਲੈਂਸ ਵੀ ਨਾਕਾਮਯਾਬ ਸਾਬਿਤ ਹੋਈ ਹੈ, ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਆਪਣੇ ਉੱਤੇ ਜ਼ਿੰਮੇਵਾਰੀ ਚੁੱਕ ਲਈ ਸੀ। ਪਰ ਹੁਣ ਰਾਜਜੀਤ ਨੂੰ ਲੱਭਣ ਵਾਸਤੇ ਦੁਬਾਰਾ ਲੁੱਕਆਊਟ ਸਰਕੂਲਰ ਜਾਰੀ ਕਰ ਦਿੱਤਾ ਗਿਆ। ਇਹ ਉਸ ਵੇਲੇ ਕੀਤਾ ਗਿਆ ਜਦੋਂ ਲੰਘੇ ਹਫ਼ਤੇ ਰਾਜਜੀਤ ਦੀ ਪ੍ਰਾਪਰਟੀ ਕੁਰਕ ਕਰਨ ਦੀ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਜਾਂਦਾ ਹੈ। ਰਾਜਜੀਤ ਦੀ ਜਾਇਦਾਦ ਕੁਰਕ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਖੈਰ, ਉਦੋਂ ਵੀ ਇਹ ਦੱਸਿਆ ਜਾਂਦਾ ਹੈ ਕਿ ਰਾਜਜੀਤ ਹੋ ਸਕਦਾ ਹੈ ਕਿ ਆਪਣੀ ਜਾਇਦਾਦ ਜ਼ਬਤ ਹੋਣ ਦੇ ਨਾਂ ਦੇ ਉੱਤੇ ਛੇਤੀ ਬਾਹਰ ਆ ਜਾਵੇ, ਕਿਉਂਕਿ ਉਸ ਜਾਇਦਾਦ ਨੂੰ ਉਹ ਜੱਦੀ ਜਾਇਦਾਦ ਦੱਸਦਾ ਸੀਗਾ। ਇਸ ਮਾਮਲੇ ਨੂੰ ਲੈ ਕੇ Drug Case ਦੀ ਜਾਂਚ ਕਰਨ ਵਾਲੇ ਔਰ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਕੇਸ ਦੀ ਜਾਂਚ ਕਰਨ ਵਾਲਿਆਂ ਨੇ ਵੀ ਜਾਇਦਾਦ ਜ਼ਬਤ ਕਰਨ ਨੂੰ ਸਹੀ ਠਹਿਰਾਇਆ। ਔਰ ਦੂਜੇ ਪਾਸੇ ਜੇ ਰਾਜਜੀਤ ਮਾਮਲੇ ਦੀ ਗੱਲ ਕਰੀਏ ਤਾਂ ਹੁਣ ਤਾਰਾਂ ਜਿਹੜੀਆਂ ਨੇ ਉਹ ਐਨ ਆਈ ਏ ਦੇ ਨਾਲ ਜੁੜਦੀਆਂ ਨਜ਼ਰ ਆ ਰਹੀਆਂ ਨੇ ਔਰ ਕਿਹਾ ਜਾ ਰਿਹਾ ਕਿ ਹੁਣ ਰਾਜਜੀਤ ਨੂੰ ਲੱਭਣ ਦੇ ਵਾਸਤੇ ਐਨ ਆਈ ਏ ਦੀ ਮਦਦ ਲਈ ਜਾਵੇਗੀ। ਕੌਮੀ ਏਜੰਸੀ ਹੈਗੀ ਹੈ ਔਰ ਇਸ ਦੀ ਮਦਦ ਲੈਣ ਦਾ ਹਵਾਲਾ ਵੀ ਦਿੱਤਾ ਜਾ ਰਿਹਾ ਹੈ। ਨੈਸ਼ਨਲ ਏਜੰਸੀ ਇਸ ਮਾਮਲੇ ਦੇ ਵਿੱਚ ਆਉਂਦੀ ਨਜ਼ਰ ਆ ਰਹੀ ਹੈ। ਹਾਲਾਂਕਿ ਐਨ ਆਈ ਏ ਹੁਣ ਤੱਕ ਗੈਂਗਸਟਰਸ ਜਾਂ ਅੱਤਵਾਦੀਆਂ ਨੂੰ ਫੜਨ ਦੇ ਮਾਮਲੇ ਦੇ ਵਿੱਚ ਹੀ ਨਜ਼ਰ ਆਈ ਹੈ, ਪਰ ਹੁਣ ਰਾਜਜੀਤ ਦੇ ਫੜਨ ਨੂੰ ਲੈ ਕੇ ਵੀ ਐਨ ਆਈ ਏ ਦੀ ਸ਼ਮੂਲੀਅਤ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਰਾਜਜੀਤ ਕਿੱਥੇ ਲੁਕਿਆ ਹੋਇਆ ਹੈ, ਉਸ ਨੂੰ ਲੱਭਣ ਦੇ ਵਾਸਤੇ ਐਨ ਆਈ ਏ ਦੀ ਮਦਦ ਲਈ ਜਾ ਸਕਦੀ ਹੈ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਜੇ ਗੱਲ ਕਰੀਏ ਇਸ ਪੂਰੇ ਮਾਮਲੇ ਦੀ, ਹੁਣ ਦੁਬਾਰਾ ਲੁੱਕਆਊਟ ਸਰਕੂਲਰ ਸਾਹਮਣੇ ਆ ਰਿਹਾ। ਲੁੱਕਆਊਟ ਸਰਕੂਲਰ ਜਾਰੀ ਕਰਨ ਦੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਔਰ ਬਰਖਾਸਤ ਪੁਲਿਸ ਅਧਿਕਾਰੀ ਰਾਜਜੀਤ ਨੂੰ ਲੱਭਣ ਦਾ ਪ੍ਰੋਗਰਾਮ ਹੁਣ ਦੁਬਾਰਾ ਤੋਂ ਉਲੀਕਿਆ ਜਾਵੇਗਾ। ਹਾਲਾਂਕਿ ਕਈ ਸੂਤਰ ਇਹੋ ਜਿਹੇ ਵੀ ਨੇ ਜਿਹੜੇ ਇਹ ਦਾਅਵਾ ਕਰ ਰਹੇ ਨੇ ਕਿ ਰਾਜਜੀਤ ਵਿਦੇਸ਼ ਫਰਾਰ ਹੋ ਚੁੱਕਿਆ ਹੈ, ਵਿਦੇਸ਼ ਭੱਜ ਚੁੱਕਿਆ ਹੈ ਔਰ ਉਸ ਨੂੰ ਲੱਭਣ ਦੇ ਵਾਸਤੇ ਹੁਣ ਵਿਦੇਸ਼ ਜਾਣਾ ਪਵੇਗਾ। ਪਰ ਕਈ ਥਾਵਾਂ ਦੇ ਉੱਤੇ ਗੱਲਾਂ ਇਸ ਤਰ੍ਹਾਂ ਵੀ ਚੱਲਦੀਆਂ ਪਈਆਂ ਨੇ ਕਿ ਰਾਜਜੀਤ ਦੀ ਇਸੇ ਦੇਸ਼ ਦੇ ਵਿੱਚ, ਭਾਰਤ ਦੇ ਅੰਦਰ ਲੁਕੇ ਹੋਣ ਦੀ ਸੰਭਾਵਨਾ ਨੂੰ ਵੀ ਝੁਠਲਾਇਆ ਨਹੀਂ ਜਾ ਸਕਦਾ। ਇਸ ਵਾਸਤੇ ਰਾਜਜੀਤ ਹੁਣ ਕਿੱਥੇ ਹੈ, ਇਹਦੇ ਵਾਸਤੇ ਹੁਣ ਐਨ ਆਈ ਏ ਦੀ ਮਦਦ ਲਈ ਜਾਵੇਗੀ। ਜੋ ਵੀ ਸਾਹਮਣੇ ਆਵੇਗਾ ਉਹ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.